ਮੈਂ ਕਮਲ ਰੋਡ ਆਪਣੇ ਫੇਸਬੁੱਕ ਪੇਜ ਤੇ ਤੁਹਾਡਾ ਸਵਾਗਤ ਕਰਦਾ। ਤੁਸੀਂ ਦੇਖ ਰਹੇ ਹੋ Ahmedgarh News। ਇਸ ਵਕਤ ਖੜੇ ਆ ਮਾਲਵੇ ਦੇ ਪ੍ਰਸਿੱਧ ਮੇਲਾ ਛਪਾਰ ਤੇ, ਜਿੱਥੇ ਕਿ ਅੱਜ ਮੇਲੇ ਦਾ ਆਗਾਜ਼ ਆ ਜਿਹੜਾ ਹੋ ਚੁੱਕਿਆ ਹੈਗਾ। ਪੰਜ ਤਰੀਕ ਤੋਂ ਲੈ ਕੇ ਲਗਾਤਾਰ ਦਸ ਤਰੀਕ ਤੱਕ ਇੱਕ ਚੱਲਣ ਵਾਲਾ ਇਹ ਮੇਲਾ ਜਿਹੜਾ ਅੱਜ ਸ਼ੁਰੂ ਹੋ ਚੁੱਕਿਆ ਹੈਗਾ। ਤੇ ਮੇਲੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੂਰੋਂ ਦੂਰੋਂ ਸੰਗਤਾਂ ਆ ਕੇ ਇੱਥੇ ਦਰਸ਼ਨ ਕਰਦੀਆਂ ਨੇ। ਸਭ ਤੋਂ ਪਹਿਲਾਂ ਇੱਥੇ ਮਿੱਟੀ ਕੱਢੀ ਜਾਂਦੀ ਹੈ ਤੇ ਉਸ ਤੋਂ ਬਾਅਦ ਬਾਬਾ ਜੀ ਦੇ ਇਹ ਦਰਬਾਰ ਦੇ ਉੱਤੇ ਦਰਸ਼ਨ ਕਰਕੇ ਸੰਗਤਾਂ ਮੇਲੇ ਦਾ ਆਨੰਦ ਮਾਣਦੀਆਂ ਨੇ। ਸੋ ਤੁਸੀਂ ਦੇਖੋ ਕਿਸ ਤਰ੍ਹਾਂ ਇੱਥੇ ਧੂਮ ਧੜੱਕਾ ਲੱਗਿਆ ਹੋਇਆ ਹੈਗਾ। ਮੇਲੇ ਦੇ ਵਿੱਚ ਢੋਲ ਵੱਜ ਰਹੇ ਨੇ ਬਾਬਾ ਜੀ ਦੇ ਦਰਬਾਰ ਦੇ ਉੱਤੇ। ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਆ ਰਹੀ ਹੈਗੀ ਆ, ਦਿਨ ਰਾਤ ਜਿਹੜੀ ਹੈਗੀ ਆ ਇੱਥੇ ਸੰਗਤ ਪਹੁੰਚਦੀ ਹੈਗੀ ਆ। ਤਾਂ ਪੁਲਿਸ ਵੱਲੋਂ ਵੀ ਜਿਹੜੇ ਅੱਛੇ ਪ੍ਰਬੰਧ ਜਿਹੜੇ ਇੱਥੇ ਕੀਤੇ ਗਏ ਨੇ। ਸੋ ਤੁਹਾਨੂੰ ਮੇਲੇ ਦਾ ਦਿਖਾਉਂਦੇ ਆ ਥੋੜਾ ਜਿਹਾ। ਅਹ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਅਹ, ਅੰਦਰ ਇੱਕ ਵਾਰੀ ਹੋਰ ਦਿਖਾਉਂਦੇ ਆ, ਕਿਉਂਕਿ ਥੋੜਾ ਘੁੰਮ ਕੇ ਜਾਣਾ ਪੈਣਾ। ਸੋ ਇਹ ਹੈ ਬਾਬਾ ਜੀ ਦਾ ਦਰਬਾਰ, ਜਿੱਥੇ ਸੰਗਤਾਂ ਪਹੁੰਚਦੀਆਂ ਨੇ। ਤੇ ਉਸ ਤੋਂ ਬਾਅਦ ਆ ਇੱਕ ਦੂਸਰੀ ਸਾਈਡ ਦੇ ਉੱਤੇ ਵੀ ਬਾਬਾ ਜੀ ਦਾ ਘੋੜੇ ਦੇ ਉੱਤੇ ਸਵਾਰ ਜਿਹੜੀ ਹੈਗੀ ਆ ਮੂਰਤੀ ਬਣਾਈ ਹੈ, ਬਹੁਤ ਹੀ ਖੂਬਸੂਰਤ ਮੂਰਤੀ ਆ। ਸੋ ਤੁਸੀਂ ਇੱਕ ਵਾਰੀ ਕੋਸ਼ਿਸ਼ ਕਰਦੇ ਆ ਤੁਹਾਨੂੰ ਦਿਖਾਉਣ ਦੀ। ਹਾਂ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਖੂਬਸੂਰਤ ਜਿਹੜੀ ਇੱਥੇ ਮੂਰਤੀ ਬਣੀ ਹੋਈ ਆ। ਇਹ ਹੈ ਮੇਲਾ ਛਪਾਰ ਦੇ ਉੱਤੇ ਅਹ, ਮੇ- ਹੈ- ਜਿਹੜੇ ਹੈਗੇ ਨੇ ਆਪਣੇ ਹੈਪੀ ਬਾਬਾ ਜੀ, ਸਰਪ੍ਰਸਤ ਨੇਗੇ ਗੁੱਗਾ ਮਾੜੀ ਦੇ, ਉਹਨਾਂ ਵੱਲੋਂ ਇੱਥੇ ਇੱਕ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਕ ਵਿਸ਼ਾਲ ਲੰਗਰ ਜਿਹੜਾ ਲਗਾਇਆ ਹੋਇਆ ਹੈਗਾ, ਜਿਹੜਾ ਪੰਜ ਤੋਂ ਦਸ ਸਤੰਬਰ ਤੱਕ ਲਗਾਤਾਰ ਚੱਲਣਾ। ਇੱਥੇ ਵੱਖ-ਵੱਖ ਪਦਾਰਥਾਂ ਦੇ ਜਿਹੜਾ ਲੰਗਰ ਹਮੇਸ਼ਾ ਚੱਲਦਾ ਰਹਿੰਦਾ ਹੈਗਾ, ਭਾਵੇਂ ਤੁਸੀਂ ਰਾਤ ਨੂੰ ਆਓ, ਭਾਵੇਂ ਤੁਸੀਂ ਦਿਨੇ ਆਓ। ਤੁਸੀਂ ਦੇਖ ਲਓ ਕਿਸ ਤਰ੍ਹਾਂ ਲੋਕ ਪੂਰੀਆਂ, ਛੋਲੇ, ਜਲੇਬੀ, ਸਮੋਸੇ, ਪੀਜੇ, ਗੋਲ ਗੱਪੇ, ਹੋਰ ਵੀ ਹਰ ਤਰ੍ਹਾਂ ਦੇ ਪਦਾਰਥ ਨੇ ਜਿਹੜੇ ਇੱਥੇ ਤੁਸੀਂ ਤੁਹਾਨੂੰ ਜਿਹੜੇ ਇੱਥੇ ਮਿਲਣਗੇ। ਸੋ ਬਹੁਤ ਹੀ ਵਿਸ਼ਾਲ ਜਿਹੜਾ ਲੰਗਰ ਆ ਇੱਥੇ ਲਗਾਇਆ ਹੋਇਆ ਹੈਗਾ। ਤੁਹਾਨੂੰ ਦੱਸ ਦਈਏ ਕਿ ਇੱਥੇ ਰਹਿਣ ਦਾ ਵੀ ਪ੍ਰਬੰਧ ਕੀਤਾ ਜਾਂਦਾ ਹੈਗਾ ਸੰਗਤਾਂ ਦੇ, ਤੇ ਉਸ ਤੋਂ ਇਲਾਵਾ ਇੱਥੇ ਮੈਡੀਕਲ ਦੀ ਸਹੂਲਤ ਵੀ ਜਿਹੜੀ ਉਹ ਦਿੱਤੀ ਜਾਂਦੀ ਆ। ਮੈਡੀਕਲ ਦਾ ਵੀ ਵਿਸ਼ੇਸ਼ ਇੰਤਜ਼ਾਮ ਕੀਤਾ ਜਾਂਦਾ। ਪੁਲਿਸ ਵੱਲੋਂ ਵੀ ਜਿਹੜੇ ਸੁਰੱਖਿਆ ਦੇ ਜਿਹੜੇ ਪ੍ਰਬੰਧ ਕੀਤੇ ਜਾਂਦੇ ਨੇ, ਆਪਣੇ ਵਲੰਟੀਅਰ ਵੀ ਲੱਗੇ ਹੋਏ ਨੇ ਜਗ੍ਹਾ ਜਗ੍ਹਾ ਦੇ ਉੱਤੇ। ਸੋ ਮੇਲੇ ਦੇ ਵਿੱਚ ਜਿਹੜੇ ਕਾਫੀ ਅੱਛੇ ਪ੍ਰਬੰਧ ਨੇ। ਪਿਛਲੇ ਕੁਝ ਦਿਨਾਂ ਤੋਂ ਮੌਸਮ ਬਹੁਤ ਖਰਾਬ ਸੀ, ਪਰ ਹੁਣ ਜਿਹੜਾ ਮੌਸਮ ਆ ਉਹ ਠੀਕ ਹੋ ਗਿਆ ਹੈ ਅੱਜ ਤੋਂ। ਅੱਜ ਮੇਲੇ ਦੀ ਸ਼ੁਰੂਆਤ ਹੋ ਚੁੱਕੀ ਹੈ, ਲਗਾਤਾਰ ਹੁਣ ਇਹ ਦਸ ਸਤੰਬਰ ਤੱਕ ਚੱਲੇਗਾ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਤੇ ਪਹੁੰਚਦੀਆਂ ਨੇ ਤੇ ਇੱਥੇ ਹਵਨ ਹੁੰਦਾ ਹੈਗਾ। ਅੱਜ ਸਵੇਰੇ ਹਵਨ ਹੋਣ ਤੋਂ ਬਾਅਦ ਮੇਲੇ ਦੀ ਜਿਹੜੀ ਸ਼ੁਰੂਆਤ ਹੋ ਚੁੱਕੀ ਹੈ। ਸੋ ਤੁਸੀਂ ਦੇਖ ਸਕਦੇ ਹੋ ਦੂਰੋਂ ਦੂਰੋਂ ਆ ਕੇ ਸੰਗਤਾਂ ਇੱਥੇ ਬਾਬਾ ਜੀ ਦੇ ਦਰਬਾਰ ਤੇ ਨਤਮਸਤਕ ਹੁੰਦੀਆਂ ਨੇ ਤੇ ਚੌਂਕੀ ਭਰਦੀਆਂ ਨੇ। ਚੌਂਕੀ ਭਰਨ ਤੋਂ ਬਾਅਦ ਸੰਗਤਾਂ ਫਿਰ ਮੇਲੇ ਦਾ ਆਨੰਦ ਮਾਣਦੀਆਂ ਨੇ।
ਸੋ ਸੰਗਤਾਂ ਬਾਬਾ ਜੀ ਦੇ ਦਰਬਾਰ ਤੇ ਨਤਮਸਤਕ ਹੋਣ ਤੋਂ ਬਾਅਦ ਫਿਰ ਮੇਲੇ ਦਾ ਆਨੰਦ ਮਾਣਦੀਆਂ ਨੇ। ਅਸਲ ਮੇਲਾ ਦੇਖੋ ਹੁਣ ਇੱਥੇ ਸ਼ੁਰੂ ਹੋ ਚੁੱਕਿਆ ਹੈਗਾ। ਸੋ ਮੇਲੇ ਦੇ ਵਿੱਚ ਜਿਹੜੀਆਂ ਰੌਣਕਾਂ ਨੇਗੀਆਂ ਕਾਫੀ ਲੱਗ ਚੁੱਕੀਆਂ ਨੇ, ਪਰ ਮੌਸਮ ਨੂੰ ਦੇਖ ਕੇ ਲੱਗਦਾ ਸੀ ਵੀ ਸ਼ਾਇਦ ਇਸ ਵਾਰ ਜਿਹੜਾ ਹੈਗਾ ਮੌਸਮ ਦੀ ਵਜ੍ਹਾ ਕਰਕੇ ਮੇਲਾ ਹੋ ਸਕਦਾ ਓਨਾ ਰਸ਼ ਨਾ ਹੋਵੇ, ਉਨੀ ਰੌਣਕ ਨਾ ਹੋਵੇ, ਪਰ ਬਹੁਤ ਜ਼ਿਆਦਾ ਜਿਹੜੀ ਰੌਣਕ ਆ ਉਹ ਇੱਥੇ ਲੱਗੀ ਹੋਈ ਆ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੁਕਾਨਾਂ ਜਿਹੜੀਆਂ ਸਜ ਚੁੱਕੀਆਂ ਨੇ ਤੇ ਦੂਰੋਂ ਦੂਰੋਂ ਲੋਕ ਇੱਥੇ ਵੇਚਣ ਵਾਸਤੇ ਸਮਾਨ ਆਪਣਾ ਆਏ ਹੋਏ ਨੇ। ਸੋ ਆਹ ਜਿਹੜੀ ਇੱਕ ਮੇਲੇ ਦੀ ਮਸ਼ਹੂਰ ਜਿਹੜੀ ਹੈਗੀ ਆ, ਕਹਿ ਸਕਦੇ ਹੋ ਖਜਲਾ ਇੱਕ ਮਠਿਆਈ, ਜਿਹੜਾ ਕਿ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਦੂਰੋਂ ਦੂਰੋਂ ਜਿਹੜੇ ਇਹ ਦੁਕਾਨਦਾਰ ਆ ਕੇ ਇੱਥੇ ਆਪਣਾ ਵੇਚਦੇ ਨੇ ਖਜਲਾ। ਤੇ ਪਰ ਥੋੜਾ ਜਿਹਾ ਤੁਹਾਨੂੰ ਜ਼ਰੂਰ ਕਹਾਂਗੇ ਕਿ ਥੋੜਾ ਜਿਹਾ ਧਿਆਨ ਦੇ ਨਾਲ ਇੱਥੋਂ ਜੋ ਵੀ ਕੋਈ ਚੀਜ਼ ਖਾਓ, ਕਿਉਂਕਿ ਕਹਿ ਸਕਦੇ ਹਾਂ ਕਿ ਸਾਫ਼ ਸਫਾਈ ਦਾ ਧਿਆਨ ਥੋੜਾ ਜਿਹਾ ਘੱਟ ਹੀ ਹੁੰਦਾ। ਸੋ ਚੱਲਦੇ ਹਾਂ ਕਿ ਸੋ ਦੇਖੋ ਤੁਸੀਂ ਕਿਸ ਤਰ੍ਹਾਂ ਪੁਲਿਸ ਵੱਲੋਂ ਜਿਹੜੇ ਇੰਤਜ਼ਾਮ ਕੀਤੇ ਗਏ ਨੇ, ਲਗਾਤਾਰ ਪੈਟਰੋਲਿੰਗ ਕੀਤੀ ਜਾ ਰਹੀ ਹੈ, ਦਿਨ ਰਾਤ ਇੱਥੇ ਪੈਟਰੋਲਿੰਗ ਹੁੰਦੀ ਹੈ ਪੁਲਿਸ ਵੱਲੋਂ। ਸੋ ਅੱਗੇ ਚੱਲਦੇ ਹਾਂ ਆਪਾਂ, ਆਹਿਸਤਾ ਆਹਿਸਤਾ ਆਪਾਂ ਅੱਗੇ ਚੱਲਾਂਗੇ, ਤੁਹਾਨੂੰ ਦਿਖਾਉਂਦੇ ਹਾਂ ਥੋੜਾ ਜਿਹਾ ਮੇਲੇ ਦਾ। ਹੋ ਸਕਦਾ ਵੀਡੀਓ ਦਸ ਕੁ ਮਿੰਟ ਦੀ ਵੀਡੀਓ ਆਪਾਂ ਬਣਾਵਾਂਗੇ, ਜ਼ਿਆਦਾ ਨਹੀਂ ਬਣਾਉਂਦੇ। ਤੇ ਅੱਜ ਮੇਲੇ ਦਾ ਪਹਿਲਾ ਦਿਨ ਆ, ਪੰਜ ਤੋਂ ਦਸ ਤਰੀਕ ਤੱਕ ਲਗਾਤਾਰ ਇਹ ਮੇਲਾ ਜਿਹੜਾ ਚੱਲਣਾ ਹੈਗਾ। ਵਾਹ ਬਈ ਵਾਹ, ਕਿਆ ਬਾਤ। ਲਓ ਜੀ, ਆਹ ਹੈਗੇ ਚੰਡੋਲ, ਆਹ ਹੈਗੀ ਆ ਕਿਸ਼ਤੀ। ਕਿਸ਼ਤੀ ਅਜੇ ਖਾਲੀ ਚੱਲ ਰਹੀ ਆ, ਪਰ ਰਾਤ ਦੀਆਂ ਜਿਹੜੀਆਂ ਰੌਣਕਾਂ ਨੇ ਉਹ ਇੱਥੇ ਦੇਖਣ ਯੋਗ ਹੁੰਦੀਆਂ ਨੇ। ਰਾਤ ਨੂੰ ਬਹੁਤ ਰੌਣਕ ਹੁੰਦੀ ਆ ਦਿਨੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਆ। ਦੋ ਤਿੰਨ ਦਿਨ ਪਹਿਲਾਂ ਤਾਂ ਮੌਸਮ ਬਹੁਤ ਜ਼ਿਆਦਾ ਵਧੀਆ ਸੀ, ਪਰ ਅੱਜ ਜਿਹੜੀ ਧੁੱਪ ਆ ਬੜੀ ਕੜਾਕੇ ਦੀ ਧੁੱਪ ਲੱਗ ਚੁੱਕੀ ਆ, ਤਾਂ ਮੌਸਮ ਬਹੁਤ ਜਿਹੜਾ ਹੈਗਾ ਖਰਾਬ ਹੋ ਗਿਆ, ਗਰਮ ਹੋ ਗਿਆ ਇੱਕ ਤਰ੍ਹਾਂ। ਤੇ ਗਰਮ ਤੋਂ ਇਲਾਵਾ ਕਹਿ ਸਕਦੇ ਹੁੰਮਸ ਕਾਫੀ ਆ ਤੇ ਉਹਦੇ ਨਾਲ ਗਰਮੀ ਬਹੁਤ ਜ਼ਿਆਦਾ ਲੱਗਦੀ ਆ। ਸੋ ਹੈਗਾ ਇਹ ਛਪਾਰ ਦਾ ਮੇਲਾ, ਤੇ ਥੋੜਾ ਜਿਹਾ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਆਹ ਦੇਖੋ, ਇੱਕ ਆਹ ਬੱਚਿਆਂ ਵਾਸਤੇ ਜਿਹੜਾ ਬਣਾਇਆ ਗਿਆ ਇਹਨਾਂ ਨੇ, ਅਜੇ ਬੰਦ ਪਿਆ ਹੈਗਾ ਘੋੜਾ। ਤੇ ਇੱਕ ਆਹ ਦੇਖੋ ਚੱਲ ਰਿਹਾ ਹੈਗਾ ਤੇ ਬੱਚੇ ਆਨੰਦ ਮਾਣ ਰਹੇ ਨੇ, ਪਰ ਗਿਣਤੀ ਘੱਟ ਆ। ਕਿਆ ਬਾਤ ਹੈ, ਕਾਲੀਆਂ ਐਨਕਾਂ ਪਤਾ ਨਹੀਂ ਪੁੱਠੀਆਂ ਲੱਗੀਆਂ ਨੇ, ਪਤਾ ਨਹੀਂ ਸਿੱਧੀਆਂ ਲੱਗੀਆਂ ਨੇ, ਦੇਖਣੀਆਂ ਪੈਣਗੀਆਂ ਯਾਰ। ਐਨਕਾਂ ਦਾ ਸਟਾਈਲ ਹੀ ਏਦਾਂ ਦਾ, ਡਿਜ਼ਾਈਨ ਹੀ, ਕਿਆ ਬਾਤ ਹੈ। ਆਹ ਦੇਖੋ, ਇੱਕ ਹੋਰ ਤੁਹਾਨੂੰ ਦਿਖਾਉਂਦੇ ਆ ਰੇਲ ਗੱਡੀ। ਇਸ ਕੱਲ ਤਾਂ ਬਿਲਕੁਲ ਹੀ ਇੱਥੇ ਕੁਝ ਵੀ ਨਹੀਂ ਸੀ, ਪਰ ਇੱਕ ਦਿਨ ਦੇ ਵਿੱਚ ਇਹਨਾਂ ਨੇ ਜਿਵੇਂ ਕਹਿੰਦੇ ਜੰਗਲ 'ਚ ਮੰਗਲ ਕਰਤਾ। ਸੋ ਇੱਕ ਆਹ ਆਇਆ ਬੱਚਿਆਂ ਵਾਸਤੇ। ਸੋ ਇੱਕ ਇਹ ਸੈਕਸ਼ਨ ਜਿਹੜਾ ਹੈਗਾ ਤੁਹਾਨੂੰ ਪੂਰਾ ਕਰਤਾ ਤੇ ਅਗਲੇ ਸੈਕਸ਼ਨ ਚੱਲਦੇ ਆ।
पचास रुपया टिकट बहुत की करी गई।
ਲਓ ਜੀ, ਆਹ ਹੈਗਾ ਮੌਤ ਦਾ ਖੂਹ।
बनाने का सर्कस बनाने का गाड़ी का पूरी पूरी बुलेट लाने वाला और वन मिलियन फाइव पॉइंट गाड़ी बुलेट चलेगा, बुलेट
ਹੈਗਾ ਮੌਤ। ਤੁਹਾਨੂੰ ਦੱਸ ਦਈਏ ਕਿ ਮੇਲਾ ਜਿਹੜਾ ਉਹ ਪੰਜ ਤਰੀਕ ਤੋਂ ਸ਼ੁਰੂ ਹੋ ਚੁੱਕਿਆ, ਯਾਨੀ ਅੱਜ ਤੋਂ। ਸੋ ਮੇਲੇ ਦੇ ਵਿੱਚ ਇਹ ਰੌਣਕਾਂ ਨੇਗੀਆਂ। ਬਹੁਤ ਜ਼ਿਆਦਾ ਗਰਮੀ ਆ, ਧੁੱਪ ਨੇ ਕੜਿੱਲ ਕੱਢੇ ਪਏ ਨੇ, ਬਹੁਤ ਜ਼ਿਆਦਾ ਧੁੱਪ ਆ।
जल्दी जल्दी चलाओ, जल्दी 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 चलाओ।
ਹਜੇ ਕਾਫੀ ਝੂਲੇ ਦੇਖੋ, ਬਹੁਤ ਵੱਡਾ ਇਹ ਝੂਲਾ, ਮੇਰੇ ਖਿਆਲ ਸਭ ਨਾਲੋਂ ਵੱਡਾ ਝੂਲਾ ਇਹ ਹੈ। ਆਹ ਸਭ ਨਾਲੋਂ ਵੱਡਾ ਝੂਲਾ। ਆਹ ਝੂਲਾ ਜਿਹੜਾ ਇਸ ਦਾ ਛੋਟਾ ਹੈ ਥੋੜਾ ਜਿਹਾ ਹੈਗਾ, ਦੋ ਤਿੰਨ ਫੁੱਟ ਦਾ ਫਰਕ, ਇਹਦਾ ਬਹੁਤ ਜ਼ਿਆਦਾ ਉੱਚਾ ਆ। ਇੱਕ ਆਹ ਮੌਤ ਦਾ ਖੂਹ, ਇਹ ਮੋਟਰਸਾਈਕਲ ਚੱਲਦਾ, ਉਹ ਪਹਿਲਾਂ ਕਾਰ ਚੱਲਦੀ ਸੀਗੀ। ਆਹ ਕਿਸ਼ਤੀ ਆ ਇੱਕ ਬਹੁਤ ਵੱਡੀ, ਇਹ ਅਜੇ ਬੰਦ ਪਈ ਆ, ਮੈਨੂੰ ਲੱਗਦਾ ਚਲਾ ਦੇਣਗੇ ਇਹ ਹੋਰ ਘੰਟੇ ਦੋ ਘੰਟੇ ਤੱਕ ਰਾਤ ਤੱਕ ਚੱਲ ਜੂਗੀ। ਆਹ ਹੈਗਾ ਮੌਤ ਦਾ ਖੂਹ, ਇੱਥੇ ਅਜੇ ਸ਼ੁਰੂ ਨਹੀਂ ਹੋਇਆ ਕਿਉਂਕਿ ਹੈ ਹੀ ਨਹੀਂ, ਲੋਕ ਹੀ ਨਹੀਂ ਹੈਗੇ, ਬਸ ਆਹ ਪੰਜ ਸੱਤ ਕੁ ਬੈਠੇ ਨੇ, ਪਤਾ ਨਹੀਂ ਕਿੰਨੀ ਕੁ ਦੇਰ ਤੱਕ ਜਦੋਂ ਚਲਾਉਣਗੇ ਕਦੇ ਇਹ ਵੀ ਤੁਹਾਨੂੰ ਦਿਖਾਵਾਂਗੇ। ਤੇ ਅਜੇ ਤਾਂ ਰੇਸਾਂ ਹੀ ਦੇ ਰਹੇ ਨੇ। ਸੋ ਉੱਪਰੋਂ ਦਿਖਾ ਰਿਹਾ ਤੁਹਾਨੂੰ ਮੇਲਾ ਇੱਕ ਵਾਰੀ, ਆ ਦੇਖੋ, ਦੇਖੋ ਮੇਲੇ ਦੀਆਂ ਰੌਣਕਾਂ। ਉਹ ਸਾਹਮਣੇ ਆ ਜਿਹੜਾ ਉਹ ਕਾਰ ਚੱਲਦੀ ਆ, ਇਧਰ ਮੋਟਰਸਾਈਕਲ ਆ ਮੌਤ ਦਾ। ਵਾਹ ਵਾਹ ਬਈ ਵਾਹ, ਕੁਛ ਨਹੀਂ ਸਮਝ ਆਉਂਦੀ ਕੌਣ ਕੀ ਬੋਲ ਰਿਹਾ। ਰੇਸਾਂ ਹੀ ਤਾਂ ਦੇਈ ਜਾਂਦੇ ਨੇ, ਪਰ ਅਜੇ ਕੁਛ ਕਰ ਨਹੀਂ ਰਹੇ ਕਿ ਚਲਾ ਨਹੀਂ ਰਹੇ, ਹੈ ਹੀ ਨਹੀਂ ਲੋਕ ਹੀ ਨਹੀਂ। ਇੱਥੇ ਕਿ ਆ ਕੇ ਸ਼ਾਂਤੀ ਜੀ ਮਿਲੀ ਆ, ਪਿੱਛੇ ਤਾਂ ਗਾਹ ਹੀ ਪੈਂਦਾ, ਕੁਛ ਨਹੀਂ ਸਮਝ ਆਉਂਦੀ ਕੌਣ ਕੀ ਬੋਲ ਰਿਹਾ। ਸੋ ਇੱਕ ਆਹ ਝੂਲਾ ਆ ਗਿਆ ਹੈਗਾ, ਇਹਦਾ ਨਾਂ ਪਤਾ ਨਹੀਂ ਕੀ ਯਾਰ, ਦੇਖਿਓ ਆਰ ਐਨ ਜੀ ਹੈ, ਰੇਂਜਰ। ਝੂਲੇ ਤਾਂ ਕਾਫੀ ਆਏ ਹੋਏ ਨੇ ਇਸ ਵਾਰ, ਮੈਨੂੰ ਲੱਗਦਾ ਜ਼ਿਆਦਾ ਆਏ ਹੋਏ ਨੇ। ਆ ਕਿਸ਼ਤੀ ਦੇ ਇੱਕ ਚੰਡੋਲ ਇੱਥੇ ਵੀ ਲੱਗਿਆ ਹੋਇਆ। ਬਾਕੀ ਆ ਸਾਰਾ ਸਮਾਨ ਫਾਸਟ ਫੂਡ ਵੀ ਇੱਥੋਂ ਮਿਲਦਾ ਹੈਗਾ, ਤੁਸੀਂ ਫਾਸਟ ਫੂਡ ਵੀ ਖਾ ਸਕਦੇ ਹੋ, ਕੋਈ ਦਿੱਕਤ ਨਹੀਂ। ਬਾਕੀ ਆ ਬਰਫੀ ਬਰਫੀ ਤਾਂ ਧਿਆਨ ਨਾਲ ਹੀ ਥੋੜਾ ਜਿਹਾ। ਇਹ ਹੈ ਖਜਲਾ, ਇਹ ਖਜਲਾ ਬਣਾ ਰਿਹਾ ਬਾਈ, ਦੇਖਿਓ ਇੱਕ ਵਾਰੀ ਫੇਰ ਤੁਸੀਂ ਦੇਖਿਓ ਖਜਲਾ। ਕਿਆ ਮੈਦਾ ਹੈ ਜੇ? ਮੈਦਾ, ਆਟਾ, ਘੀ। ਹਾਂ, ਆਹ ਦੇਖੋ ਜੀ, ਇਸ ਤਰ੍ਹਾਂ ਬਣਾਉਂਦੇ ਨੇ। ਆਹ ਬਣਾ ਲਿਆ ਇਹਨੇ ਤੇ ਉਸ ਤੋਂ ਬਾਅਦ ਇਹਨੂੰ ਤੇਲ ਦੇ ਵਿੱਚ ਛੱਡ ਦੇਣਾ ਇਹਨਾਂ ਨੇ। ਇਹ ਤੁਸੀਂ ਇਹਦੇ ਵਿੱਚ ਉਹ ਤਾਂ ਪਾ ਨਹੀਂ ਰਹੇ ਚੀਜ਼ਾਂ ਜੀਆਂ, ਉਹ ਤੋੜ ਨਹੀਂ ਰਹੇ ਇੰਜ ਕਰਕੇ। ਅੱਛਾ, ਮੀਠਾ ਕਰੋਗੇ ਨਾ ਬਾਅਦ ਵਿੱਚ? ਹਾਂ, ਇਹ ਫਿੱਕਾ ਹੈ ਜੀ ਇਹ, ਤੇ ਬਾਕੀ ਮਿੱਠਾ ਕਰਨਗੇ ਕਹਿੰਦੇ ਇਹ। ਆਹ ਦੇਖੋ ਤੁਸੀਂ, ਵਾਹ, ਏਦਾਂ ਤੋੜਨਾ ਸੀ, ਇਹੀ ਗੱਲ ਕਹਿ ਰਿਹਾ ਸੀ ਮੈਂ। ਠੀਕ ਹੈ, ਸੋ ਆਜੋ ਅੱਗੇ ਚੱਲਦੇ ਆਂ। ਬਾਕੀ ਆ ਪਕੌੜੇ ਵਗੈਰਾ, ਬਚਿਓ ਭਰਾਵਾ, ਦੇਖ ਕੇ ਖਤਰਨਾਕ ਜਿਹਾ ਲੱਗਦਾ ਕੰਮ। ਲਓ ਜੀ, ਆ ਬਾਈ ਟਿੱਕੀਆਂ ਵਾਲਾ ਸਪੈਸ਼ਲ ਗੁੜ ਵਾਲਾ ਖਜਲਾ ਵੀ ਮਿਲਦਾ ਇੱਥੋਂ, ਟਿੱਕੀਆਂ ਵੀ ਮਿਲਦੀਆਂ ਨੇ ਇੱਥੋਂ, ਆਲੂ ਵਾਲੀ ਟਿੱਕੀ। ਇੱਕ ਆ ਵੀਰ ਆ ਕਹਿੰਦਾ ਮੈਂ ਮਾਨਸੋ ਤੋਂ ਆਇਆ, ਯੂਪੀ ਤੋਂ ਵੀ ਬਹੁਤ ਲੋਕ ਆਏ ਨੇ। ਇਹ ਬਰਫੀ ਕੀ ਭਾਅ ਹੁੰਦੀ ਆ?
ਹੈ। ਲਓ ਜੀ, ਡੇਢ ਸੌ ਰੁਪਏ ਕਿਲੋ ਬਰਫੀ ਮਿਲਦੀ ਆ, ਖੋਏ ਦੀ ਸੂਜੀ ਦੀ ਬਰਫੀ ਆ ਜੀ, ਡੇਢ ਸੌ ਰੁਪਏ ਕਿਲੋ। ਇਹ ਜਿਹੜਾ ਜ਼ੋਨ ਆ ਨਾ, ਇਹ ਝੂਲਿਆਂ ਦਾ ਜ਼ੋਨ ਆ। ਇੱਥੇ ਝੂਲੇ ਹੀ ਝੂਲੇ ਨੇ ਬਹੁਤ ਜ਼ਿਆਦਾ। ਸੋ ਇਸ ਤੋਂ ਬਾਅਦ ਫਿਰ ਮੇਲਾ ਪਿੱਛੇ ਨੂੰ ਠੰਡਾ ਹੀ ਹੁੰਦਾ ਜਾਂਦਾ। ਚੂਹੇ ਭਜਾਉਣ ਦੀ ਦਵਾਈ ਮਿਲਦੀ ਆ। ਆਹ ਦੇਖੋ, ਆਹ ਦੇਖੋ ਭਾਈ ਨਜ਼ਾਰਾ। ਦੇਖੋ ਫੋਨ ਨਾ ਕਿਤੇ ਗਿਰ ਜਵੇ ਆਪਣਾ। ਓਏ ਹੋਏ ਹੋਏ, ਕੀ ਬਾਤ ਹੈ, ਕੀ ਬਾਤ ਹੈ। ਉਹ ਲੰਘਦਾ ਨਾ ਮੋਟਰਸਾਈਕਲ ਕੋਲੋਂ ਦੀ, ਸਾਰੇ ਫੱਟੇ ਹਿਲਾ ਜਾਂਦਾ। ਬਸ ਵੀਰੇ, ਹੁਣ ਇੰਨਾ ਕੁ ਦਿਖਾਈਏ ਤੁਹਾਨੂੰ, ਕਿਉਂਕਿ ਇਹ ਜ਼ਿਆਦਾ ਦਿਖਾਵਾਂਗੇ ਇਹਦੇ ਵੀ ਕੱਲ ਨੂੰ ਪੈਸੇ ਵੱਟਣੇ ਨੇ। ਤੁਸੀਂ ਤਾਂ ਇੱਥੇ ਹੀ ਦੇਖ ਕੇ ਨਜ਼ਾਰਾ ਲੈ ਲੈਣਾ। ਸੋ ਚੱਲਦੇ ਹਾਂ ਆਪਾਂ ਬਾਈ ਕੋਲੇ, ਦਿਖਾਉਣ ਦਾ ਸਾਰਾ ਹੀ ਦਿਖਾ ਦਿੰਦੇ, ਪਰ ਫਿਰ ਤੁਸੀਂ ਦੇਖਣਾ ਨਹੀਂ ਨਾ ਆ ਕੇ, ਤੇ ਫਿਰ ਇੱਥੇ ਆ ਕੇ ਇਹਦੇ ਵਿਚਾਰੇ ਦੇ ਪੈਸੇ ਨਹੀਂ ਵੱਟੇ ਜਾਣੇ। ਤੁਸੀਂ ਮੇਲਾ ਛਪਾਰ ਦਾ ਟੀਵੀ ਤੇ ਦੇਖ ਕੇ, ਮੌਤ ਦਾ ਖੂਹ ਦੇਖ ਕੇ ਓਕੇ ਕੰਮ।
पचास रुपए का टिकट, पचास रुपए का बाकी भी टिकट वाला। देखने बड़ी कमालों का टिकट पर्ची का नजारे का पहले से ले लो टिकट अपना।
ਲਓ ਜੀ, ਇਹ ਆਈ ਛਪਾਰ ਦਾ ਮੇਲਾ ਅੱਜ ਹੋ ਗਿਆ ਸ਼ੁਰੂ, ਲੱਗੀਆਂ ਰੌਣਕਾਂ। ਚਿੱਕੜ ਦਾ ਬਹੁਤ ਜ਼ਿਆਦਾ ਸੀਗਾ, ਪਰ ਇਹਨਾਂ ਨੇ ਕੰਮ ਚਲਾ ਲਿਆ, ਮਿੱਟੀ ਮੁੱਟੀ ਪਾ ਗਿਆ। ਦੇਖੋ ਚਿੱਕੜ ਹਜੇ ਵੀ ਬਹੁਤ ਜ਼ਿਆਦਾ ਆ ਤੇ ਸਮੈਲ ਵੀ ਆਉਂਦੀ ਆ। ਬਾਕੀ ਜਿਸ ਤਰ੍ਹਾਂ ਹੁਣ ਧੁੱਪ ਲੱਗ ਗਈ ਅੱਜ, ਜੇ ਇਦਾਂ ਹੀ ਧੁੱਪਾਂ ਲੱਗੀਆਂ, ਪਰਮਾਤਮਾ ਕਰੇ ਇਦਾਂ ਹੀ ਧੁੱਪਾਂ ਲੱਗਣ, ਤਾਂ ਜੋ ਸਾਡੇ ਜਿਹੜੇ ਦੂਜੇ ਭੈਣ ਭਰਾ ਨੇ ਉਹ ਵੀ ਜੋ ਹੜ੍ਹ ਪ੍ਰਭਾਵਿਤ ਲੋਕ ਨੇ ਉਹ ਵੀ ਸੁੱਖ ਦਾ ਸਾਹ ਲੈਣ ਥੋੜਾ। ਸੋ ਆਹ ਦਿਖਾਉਣੇ ਆ ਤੁਹਾਨੂੰ ਇੱਕ ਵਾਰੀ ਆਪਾਂ ਪਹਿਲਾਂ ਆਹ ਲੇਡੀਜ਼ ਮਾਰਕੀਟ ਆ ਇਹ, ਆਹ ਦਿਖਾਉਣੇ ਆ ਤੁਹਾਨੂੰ। ਆਹ ਲਓ ਜੀ, ਦਸ ਰੁਪਏ ਦੀ ਹਰੇਕ ਚੀਜ਼ ਮਿਲਦੀ ਆ, ਸੇਲ ਲੱਗੀ ਆ ਦਸ ਦਸ ਰੁਪਏ ਦੀ, ਤੇ ਆਹ ਸਮਾਨ ਸਾਰਾ ਇੱਥੋਂ ਮਿਲਦਾ। ਆਹ ਹੈਗੀ ਪੂਰੀ ਮਾਰਕੀਟ। ਇਹ ਇਹਨਾਂ ਨੇ ਪੱਕੇ ਉੱਤੇ ਸ਼ੈੱਡ ਬਣਾ ਕੇ ਨਾ ਉੱਤੇ ਮੀਂਹ ਤੋਂ ਬਚਣ ਵਾਸਤੇ ਚਾਦਰਾਂ ਪਾਈਆਂ ਹੋਈਆਂ ਨੇ ਇਹਨਾਂ ਨੇ।
ਸੋ ਦੇਖੋ ਤੁਸੀਂ ਕਿਵੇਂ ਰੌਣਕਾਂ ਨੇ। ਇਹ ਜਿਹੜਾ ਬਾਜ਼ਾਰ ਆ ਨਾ ਵੈਸੇ ਇਸ ਸਾਈਡ ਵਾਲਾ ਮੇਲ ਆਪਣੇ ਮਾੜੀ ਦੇ ਸਾਹਮਣੇ ਜਿਹੜਾ ਅੰਦਰਲੀ ਮੰਡੀ ਨੂੰ ਜਾਂਦਾ, ਇਹ ਸਾਰਾ ਬਾਜ਼ਾਰ ਇਸੇ ਤਰ੍ਹਾਂ ਦਾ ਹੀ ਹੁੰਦਾ। ਆ ਦੇਖੋ, ਆ ਦੇਖੋ, ਹਰ ਚੀਜ਼ ਦਸ ਰੁਪਏ ਦੀ ਦੇਸੇ ਲੱਗੀ ਹੈ ਤੇ ਦਸ ਰੁਪਏ ਦੀ ਹਰ ਚੀਜ਼ ਮਿਲਦੀ ਆ। ਤੇ ਆ ਇੱਕ ਬਾਈ ਬਹੁਤ ਸੋਹਣੇ ਜਿਹੜੇ ਹੈਗੇ ਨੇ ਆਹ ਫੁੱਲ ਵਗੈਰਾ, ਗੁਲਦਸਤੇ ਵਗੈਰਾ ਵੇਚ ਰਿਹਾ ਬਾਈ, ਬਹੁਤ ਵਧੀਆ। ਕਈ ਚੀਜ਼ਾਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਆਪਾਂ ਨੂੰ ਆਮ ਮਿਲਦੀਆਂ ਨਹੀਂ ਮਾਰਕੀਟ ਦੇ ਵਿੱਚੋਂ, ਮੇਲੇ ਵਗੈਰਾ ਤੋਂ ਮਿਲ ਜਾਂਦੀਆਂ ਨੇ। ਸੋ ਆਹ ਦੇਖੋ, ਆਪਾਂ ਹੁਣ ਉੱਤੋਂ ਦੀ ਚੱਲਦੇ ਆ ਜਰਾ, ਤੇ ਜਾਣਾ ਤਾਂ ਮਾੜੀ ਤੇ ਹੀ ਆ, ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਸਾਰਾ। ਆਹ ਟੋਪੀਆਂ ਪਜਾਮੇ ਵੀ ਮਿਲਦਾ ਬਾਈ। ਆ ਇੱਥੇ ਟੋਪੀਆਂ ਪਜਾਮੇ ਮਿਲਦੇ ਨੇ। ਇੱਥੇ ਵੀ ਦਸ ਰੁਪਏ ਦੀ ਹਰ ਚੀਜ਼। ਕਿੱਥੋਂ ਆਏ ਹੋ ਬਾਈ?
ਬਰਨਾਲੇ ਤੋਂ ਜੀ।
ਵਾਹ ਜੀ ਵਾਹ, ਬਰਨਾਲੇ ਤੋਂ?
ਹਾਂਜੀ ਹਾਂਜੀ।
ਆ ਦੇਖੋ।